Jindabad TV and radio ਦੇ ਨਾਲ ਜੁੜ ਚੁੱਕੇ ਮੇਰੇ ਵੱਲੋਂ, ਯਾਨੀ ਕਿ ਮੇਜਰ ਸਿੰਘ ਚੱਕ ਸਾਹਿਬ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ। ਅੱਜ ਆਪਾਂ ਗੱਲਬਾਤ ਕਰਨੀ ਹੈ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਕਰਨ ਵਾਲੇ ਕੌਣ ਹਨ ਤੇ ਥੋੜ੍ਹਾ ਜਿਹਾ ਬਰੀਫ ਦੇ ਵਿੱਚ ਆਪਣਾ ਨਿਸ਼ਾਨਾ ਲਾਉਣਾ ਹੈ। ਤੇ ਮੇਰੇ ਨਾਲ ਬਹੁਤ ਹੀ ਮੇਰੇ ਸਤਿਕਾਰਯੋਗ ਸਰਦਾਰ ਨਛੱਤਰ ਸਿੰਘ ਚੌਹਾਨ ਸਾਹਿਬ ਆਵਾਜ਼ ਦੇ ਜ਼ਰੀਏ ਜੁੜੇ ਆ, ਉਹਨਾਂ ਤੋਂ ਆਪਾਂ ਪੁੱਛਾਂਗੇ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ ਆ, ਉਹਨਾਂ ਨੂੰ ਕਰਨ ਵਾਲੇ ਕੌਣ ਸਨ। ਥੋੜ੍ਹਾ ਜਿਹਾ ਬਰੀਫ ਦੇ ਵਿੱਚ ਗੱਲਬਾਤ ਕਰਾਂਗੇ। ਆ ਜਾਓ, ਪਹਿਲਾਂ ਆਪਾਂ welcome ਕਰੀਏ ਚੌਹਾਨ ਸਾਹਿਬ ਦਾ ਤੇ ਉਹਨਾਂ ਤੋਂ ਪੁੱਛਦੇ ਹਾਂ ਕੀ ਗੱਲਬਾਤ ਆ। ਚੌਹਾਨ ਸਾਹਿਬ, ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਜਰ ਸਿੰਘ ਜੀ, ਆਪ ਜੀ ਨੂੰ ਤੇ ਸਾਰੇ ਸੁਣਨ ਦੇਖਣ ਵਾਲਿਆਂ ਨੂੰ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੌਹਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਤੇ ਆਪਾਂ ਪਹਿਲਾਂ ਤਾਂ ਗੱਲਾਂ ਬਾਤਾਂ, ਜਿੱਦਾਂ ਤੁਹਾਨੂੰ ਵੀ ਪਤਾ ਹੈ ਵੀ ਜਿੰਨੇ ਸੋਸ਼ਲ ਮੀਡੀਆ ਤੇ ਇਸ ਵੇਲੇ ਜਿਹੜੀਆਂ ਖਬਰਾਂ ਪੂਰੀਆਂ ਅੱਗ ਵਾਂਗੂ ਹੋਈਆਂ ਹੋਈਆਂ ਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਜਿਹੜਾ ਹਮਲਾ ਹੋਇਆ ਆ, ਮੈਂ ਕਹੂੰਗਾ ਬਰੀਫ ਦੇ ਵਿੱਚ ਮਾੜਾ ਜਿਹਾ ਤੁਸੀਂ ਮਾੜਾ ਜਿਹਾ ਇੱਕ ਵਾਰੀ ਜਿੰਦਾਬਾਦ ਦੇ ਵਿਊਅਰ ਔਰ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਇੱਕ ਵਾਰੀ ਗੱਲਬਾਤ ਕਰੀਏ ਵੀ ਇਹ ਕੌਣ ਹਨ ਤੇ ਕੀ ਇਹਨਾਂ ਦੀ ਐਕਟੀਵਿਟੀ ਆ। Carry on.
Major Singh ji, ਜਿਹੜਾ ਸੁਖਬੀਰ ਸਿੰਘ ਬਾਦਲ ਦੇ ਉੱਤੇ ਇਹ ਹਮਲਾ ਹੋਇਆ ਹੈਗਾ, ਉਹਦੇ ਵਿੱਚ ਦੇਖੋ, ਜਿਹੜਾ ਹਰ ਇੱਕ ਇਨਸਾਨ ਦੇ ਵੱਖੋ ਵੱਖਰੇ ਖਿਆਲ ਹੈਗੇ ਨੇ। ਹੁਣ ਜਿਸ ਤਰੀਕੇ ਨਾਲ ਇਹੋ ਅਕਾਲ ਤਖਤ ਸਾਹਿਬ ਤੋਂ ਸਜ਼ਾ ਮਿਲੀ ਆ, ਉਹਦੇ ਵਿੱਚ ਤੁਹਾਨੂੰ ਹਰ ਤਰ੍ਹਾਂ ਦੇ, ਹਰ ਕੈਟਾਗਰੀ ਦੇ ਇਨਸਾਨ ਮਿਲਣਗੇ। ਕੁਛ ਇੱਕ ਤਾਂ ਕਹਿ ਰਹੇ ਹੈਗੇ ਆ ਬਹੁਤ ਹੀ ਵਧੀਆ ਹੋਇਆ ਹੈਗਾ, ਕੁਛ ਕਹਿ ਰਹੇ ਨਹੀਂ, ਇਹ ਬਹੁਤ ਨਰਮੀ ਵਰਤੀ ਗਈ ਹੈਗੀ ਆ, ਕੁਛ ਮਤਲਬ ਹਰ ਇੱਕ ਦੇ ਆਪੋ ਆਪਣੇ ਖਿਆਲ ਹੈਗੇ ਨੇ।
ਹਾਂਜੀ।
ਲੇਕਿਨ ਇਸੇ ਤਰੀਕੇ ਦੇ ਨਾਲ ਹੀ ਜਿਹੜੇ ਵਿੱਚ ਸੁਸਾਇਟੀ ਦੇ ਵਿੱਚ ਆਪਣੇ ਹੈਗੇ ਆ ਖਾੜਕੂ ਸਿੰਘ ਜਿਹੜੇ ਆ, ਗਲਤ ਖਿਆਲੀ ਲੋਕ ਵੀ ਹੈਗੇ ਆ।
ਹਾਂਜੀ।
ਉਹ ਕਈ ਵਾਰੀ ਕਈ ਗੱਲਾਂ ਤੋਂ ਸੰਤੁਸ਼ਟ ਨਹੀਂ ਹੁੰਦੇ ਹੈਗੇ।
ਹਾਂਜੀ।
ਤੇ ਇਹ ਉਹਦੀ ਵਜ੍ਹਾ ਹੈਗੀ ਆ ਜਿਹਦੇ ਕਰਕੇ ਇਹੋ ਉਹਨਾਂ ਨੇ ਜੋ ਅਟੈਕ ਕੀਤਾ ਹੈਗਾ। ਰਹੀ ਗੱਲ ਦੂਜੀ, ਤੁਸੀਂ ਜਿਹੜੀ ਆ ਨਾਰਾਇਣ ਸਿੰਘ ਬਾਰੇ ਗੱਲ ਕਰਦੇ ਹੋ।
ਹਾਂਜੀ, ਨਰਾਇਣ ਸਿੰਘ ਚੌੜਾ ਸਾਹਿਬ, ਹਾਂਜੀ।
ਚੌੜਾ ਬਾਰੇ ਦੇ ਇਹੋ ਜਿਹੜੇ ਹੈਗੇ ਆ, ਦੇਖੋ ਮੈਚੁਰ ਆ, ਕੋਈ ਯੰਗ ਉਮਰ ਦੇ ਛੋਟੇ ਨਹੀਂ ਹੈਗੇ, ਕੋਈ 70 ਕੁ ਸਾਲ ਦੀ ਉਮਰ ਦੇ ਕਰੀਬ ਹੈਗੇ ਆ ਇਹੋ।
ਹਾਂਜੀ। ਹਾਂਜੀ।
ਤੇ ਗੁਰਦਾਸਪੁਰ ਏਰੀਏ ਤੋਂ ਹੈਗੇ ਆ ਔਰ ਉਹਨਾਂ ਦਾ ਪਿਛੋਕੜ ਜਿਹੜਾ ਹੈਗਾ ਨਾ, ਉਹ ਗਰਮਦਿਲੀ ਖਿਆਲਾਂ ਵਿੱਚ ਜਾਂ ਕਿ ਜੁਝਾਰੂ ਜਥੇਬੰਦੀਆਂ ਹੈਗੀਆਂ ਜਿਹੜੀਆਂ ਆਪਣੇ ਹੱਕਾਂ ਦੇ ਲਈ ਪੰਜਾਬ ਦੇ ਵਿੱਚ ਕਹਿ ਰਹੀਆਂ ਵੀ ਅਸੀਂ ਲੜ ਰਹੇ ਹੈਗੇ ਆ।
ਹਾਂਜੀ।
ਤੇ ਦੂਜੀ ਗੱਲ ਹੈ, ਪੜ੍ਹੇ ਲਿਖੇ ਵੀ ਆ, ਅਨਪੜ੍ਹ ਨਹੀਂ ਹੈਗੇ ਉਹ।
ਹੂੰ ਹੂੰ
ਪੜ੍ਹੇ ਲਿਖੇ ਵੀ ਆ। ਉਹਨਾਂ ਦੇ ਦੋ ਜਿਹੜੇ ਲੜਕੇ ਆ, ਦੋਨੇ ਵਕੀਲ ਵੀ ਨੇ ਹੈਗੇ ਉਹ।
ਹਾਂਜੀ।
ਤੇ ਲੇਕਿਨ ਉਹਨਾਂ ਦਾ ਭਰਾ ਜਿਹੜਾ ਹੈਗਾ, ਉਹ ਉੱਥੇ ਇੱਕ ਚੁਣਿਆ ਹੋਇਆ ਅਹੁਦੇਦਾਰ ਵੀ ਹੈਗਾ ਆਪਣੀ ਮਿਊਨਿਸਪੈਲਿਟੀ ਦੇ ਵਿੱਚੋਂ।
ਹਾਂਜੀ।
ਤੇ ਇਹ ਉਹਨਾਂ ਦੀ ਬੈਕਗ੍ਰਾਉਂਡ ਹੈਗੀ ਆ। ਔਰ ਉਹਨਾਂ ਦਾ ਜਿਹੜਾ ਨਰਾਇਣ ਸਿੰਘ ਦਾ ਜੋ ਪਿਛਲੀ ਪੁਰਾਣੀ ਹਿਸਟਰੀ ਹੈਗੀ ਆ, ਉਹ ਵੱਖੋ ਵੱਖਰੇ ਗਰੁੱਪਾਂ ਦੇ ਨਾਲ ਉਹ ਹਮੇਸ਼ਾ ਪੰਥ ਦੀ ਲੜਾਈ ਦੇ ਵਿੱਚ ਸ਼ਾਮਲ ਰਹੇ ਆ।
ਹਾਂਜੀ। ਹੂੰ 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 ਹੂੰ
ਜੇ ਆਪਾਂ ਹੋਰ ਬਹੁਤੀ ਲੰਬੀ ਚੌੜੀ ਗੱਲ ਕਰੀਏ ਤਾਂ ਉਹਦਾ ਕੋਈ ਏਡਾ ਬਹੁਤਾ ਮਤਲਬ ਨਹੀਂ ਨਿਕਲਣਾ ਹੈਗਾ।
ਹੂੰ
ਲੇਕਿਨ ਜੇ ਆਪਾਂ ਉਹਨਾਂ ਦਾ ਜਿੰਨਾ ਕੁ ਆਪਾਂ ਜਿਸ ਦਿਨ ਤੋਂ ਹੁਣ ਕੱਲ੍ਹ ਤੋਂ ਪਰਸੋਂ ਤੋਂ ਆਪਾਂ ਇਹ ਗੱਲਾਂ ਸੁਣ ਰਹੇ ਹੈਗੇ ਆ, ਉਹਦੇ ਵਿੱਚ ਉਹਨਾਂ ਦੇ ਬਾਰੇ ਇਹੀ ਆਇਆ ਹੈਗਾ ਵੀ ਉਹ ਕੋਈ ਨਵੇਂ ਨਹੀਂ, ਪੁਰਾਣੇ ਹੀ ਕਈ ਜਥੇਬੰਦੀਆਂ 'ਚ ਰਹਿ ਚੁੱਕੇ ਆ।
ਬਿਲਕੁਲ,
ਕਈ ਵਾਰੀ ਉਹਨਾਂ ਦਾ ਤੇ ਜਾਣ ਦਾ, ਪਾਕਿਸਤਾਨ ਜਾਣ ਦਾ ਔਰ ਹਥਿਆਰਾਂ ਸਪਲਾਈ ਕਰਨ ਦਾ, ਫਿਰ ਜੇਲ੍ਹਾਂ ਵਿੱਚ ਜਾਣ ਦਾ ਕਈ ਕੇਸ ਉਹਨਾਂ ਤੇ ਇਹੋ ਆਲਰੇਡੀ ਪਹਿਲਾਂ ਹੀ ਹੋ ਚੁੱਕੇ ਹੈਗੇ ਆ।
ਚੌਹਾਨ ਸਾਹਿਬ, ਮੈਂ ਇੱਕ ਮਿੰਟ ਇੱਥੇ ਰੋਕਦਾ ਆਪ ਜੀ ਨੂੰ, ਖਾਸ ਕਰਕੇ ਜਿੱਦਾਂ ਅੱਜ ਦਾ ਜਿਹੜਾ ਆਪਾਂ ਗੱਲਬਾਤ ਕਰ ਰਹੇ ਹਾਂ, ਜੇ ਆਪਾਂ ਗੱਲਬਾਤ ਕਰ ਲਈਏ ਨਰਾਇਣ ਸਿੰਘ ਚੌੜਾ ਸਾਹਿਬ ਉਹ ਕੌਣ ਹਨ, ਤੁਸੀਂ ਥੋੜਾ ਬਰੀਫ ਦੇ ਵਿੱਚ ਦੱਸ ਰਹੇ ਆ, ਕਿਉਂ ਖਾਸ ਕਰਕੇ ਸੋਸ਼ਲ ਮੀਡੀਆ ਵੀ ਇਸ ਵੇਲੇ ਭਰਿਆ ਪਿਆ ਆ, ਜਿੱਧਰੋਂ ਕੋਈ ਜਿੱਦਾਂ ਆਪ ਜੀ ਦੀ ਗੱਲ ਮੈਂ ਵੱਡੀ ਕਰ ਦਿੰਦਾ, ਕੋਈ ਉਹਨਾਂ ਨੂੰ ਚੰਗਾ ਕਹਿ ਰਿਹਾ, ਕੋਈ ਮਾੜਾ ਕਹਿ ਰਿਹਾ ਆ। ਜੇ ਬੱਬਰ ਖਾਲਸਾ ਦੀ ਅੱਤਵਾਦੀ ਸੰਗਠਨ ਦੇ ਨਾਲ ਵੀ ਇਹਨਾਂ ਦਾ ਕਹਿੰਦੇ ਸੰਬੰਧ ਰਿਹਾ ਆ, ਤੇ ਚੰਡੀਗੜ੍ਹ ਬੁੜੇਲ ਜੇਲ੍ਹ ਜਿਹੜੀ ਹੈ ਨਰਾਇਣ ਸਿੰਘ ਚੌੜਾ ਦੇ ਹੱਥਾਂ ਨਾਲ ਉਹਦੀ ਵੀ ਗੱਲਬਾਤ ਚੱਲੀ ਆ। ਜੇ ਆਪਾਂ ਥੋੜ੍ਹਾ ਜਿਹਾ ਬਰੀਫ ਦੇ ਗੱਲ ਕਰੀਏ, 1984 ਵੇਲੇ ਦੇ ਪਾਕਿਸਤਾਨ ਦੇ ਵਿੱਚ ਵੀ ਕਹਿੰਦੇ ਇਹਨਾਂ ਨਾਲ ਸੰਬੰਧ ਸੀਗੇ ਜਦੋਂ ਉਹ ਗੱਲਾਂ ਬਾਤਾਂ ਹੋਈਆਂ। ਜੇ ਆਪਾਂ ਥੋੜ੍ਹਾ ਜਿਹਾ ਅੱਜ, ਕਿਉਂ ਜਿਹੜੇ ਉਸ ਸਮੇਂ ਦੇ ਤੇ ਅੱਜ ਦੇ ਸਮੇਂ ਦੇ ਸਾਡੇ ਆਪਾਂ ਖਾਸ ਕਰਕੇ ਜਿਹੜੇ ਪੰਜਾਬ ਦੇ ਪ੍ਰਤੀ ਹਮਦਰਦ ਆ, ਪੰਜਾਬ ਦੀ ਗੱਲਬਾਤ ਕਰਨ ਵਾਲੇ ਆ, ਤੇ ਜੇ ਸੁਖਬੀਰ ਬਾਦਲ ਸਾਹਿਬ ਤੇ ਜਿਹੜਾ ਅਟੈਕ ਹੋਇਆ ਆ ਇਹ ਨਰਾਇਣ ਸਿੰਘ ਚੌੜਾ ਸਾਹਿਬ ਨੇ ਕੀਤਾ ਆ, ਪਰ ਤੁਹਾਡੀ ਨਜ਼ਰ ਕੀ ਕਹਿੰਦੀ, ਇਹਨਾਂ ਦੀ ਭਾਵਨਾ ਵਿੱਚੋਂ ਕੀ ਆ?
ਮੈਂ ਕਿਸੇ ਇਸ ਤਰੀਕੇ ਨਾਲ ਪਹਿਲਾਂ ਵੀ ਅਰਜ਼ ਕੀਤੀ ਹੈਗੀ ਆ ਵੀ ਜੋ ਕਿ ਜੇ ਦੇਖੋ, ਜੇ ਹੁਣ ਸੁਖਬੀਰ ਸਿੰਘ ਬਾਦਲ ਦੀ ਆਪਾਂ ਗੱਲ ਕਰੀਏ, ਬਾਦਲ ਪਰਿਵਾਰ ਦੀ ਗੱਲ ਕਰੀਏ, ਉਹਦੇ ਵਿੱਚ ਜਿੱਦਾਂ ਮੈਂ ਥੋੜੇ ਲਫ਼ਜ਼ਾਂ ਵਿੱਚ ਹੀ ਨਰਾਇਣ ਸਿੰਘ ਚੌੜਾ ਬਾਰੇ ਮੈਂ ਗੱਲ ਕਹੀ ਆ, ਉਸ ਤਰੀਕੇ ਦੇ ਨਾਲ ਜੇ ਆਪਾਂ ਸੁਰਜੀਤ ਸਿੰਘ ਆਪਣੇ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਦੇ ਆਪਾਂ ਪੁਰਾਣੇ ਕੰਮਾਂ ਵੱਲ ਝਾਤੀ ਮਜਲੇ ਮਾਰੀਏ ਨਾ, ਤਾਂ ਉਸ ਵੇਲੇ ਫਿਰ ਉਹ ਜਿਹੜੀ ਕਹਾਣੀ ਛੋਟੀ ਨਹੀਂ ਬਹੁਤ ਲੰਬੀ ਹੋ ਜਾਂਦੀ ਆ।
ਹਾਂਜੀ, ਹਾਂਜੀ, ਹੂੰ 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 ਹੂੰ
ਜਿਹੜੇ ਗੁਨਾਹ ਉਹਨਾਂ ਨੇ ਬਹੁਤ ਸਾਰੇ ਜਿਹੜੇ ਜਿੰਨੇ ਕਿ ਜਿਹੜਾ ਮਤਲਬ ਸ੍ਰੀ ਅਕਾਲ ਤਖਤ ਸਾਹਿਬ ਤੋਂ ਬੋਲੇ ਗਏ ਆ, ਇਹ ਤੋਂ ਇਲਾਵਾ ਹੋਰ ਵੀ ਬਹੁਤ ਬਹੁਤ ਜ਼ਿਆਦਾ ਗੁਨਾਹ ਹੈਗੇ ਆ।
ਹਾਂਜੀ, ਹੂੰ ਹੂੰ ਹੂੰ
ਔਰ ਇਹ ਜਿਹੜਾ ਸਿੱਟਾ ਹੈਗਾ ਉਹਨਾਂ ਗੁਨਾਹਾਂ ਦਾ ਸਿੱਟਾ ਹੀ ਹੈਗਾ, ਜਿਹਦੇ ਵਿੱਚ ਕੁਝ ਖਾੜਕੂ ਜਥੇਬੰਦੀਆਂ ਇਹ ਵੀ ਮਹਿਸੂਸ ਕਰਦੀਆਂ ਸੀਗੀਆਂ, ਜਿਸ ਤਰੀਕੇ ਦੇ ਨਾਲ ਖਾੜਕੂਵਾਦ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਜਿਹੜੇ ਸਿੱਖ ਮਾਰੇ ਗਏ ਸੀਗੇ ਜਿਹੜੇ ਗੌਰਮੈਂਟ ਦੇ ਨਾਲ ਮਿਲੇ ਹੋਏ ਸੀਗੇ, ਤੇ ਉਹਦੇ ਵਿੱਚ ਇਹੋ ਜਿਹੇ ਕੁਝ ਜਥੇਬੰਦੀਆਂ ਦੇ ਜਿਹੜੇ ਕਾਰਕੁਨ ਹੈਗੇ ਆ, ਉਹ ਇਹ ਮਹਿਸੂਸ ਕਰਦੇ ਸੀਗੇ ਵੀ ਇਹ ਬਾਦਲ ਗਰੁੱਪ ਜਿਹੜਾ ਹੈਗਾ, ਬਾਦਲ ਪਰਿਵਾਰ ਆ, ਇਹਨਾਂ ਨੇ ਨੁਕਸਾਨ ਸ੍ਰੀ ਜਿੱਥੇ ਡੇਰਾਬਾਦ ਨੂੰ ਪ੍ਰਮੋਟ ਕੀਤਾ ਹੈਗਾ, ਜਿੱਥੇ ਅਕਾਲ ਤਖਤ ਸਾਹਿਬ ਜਥੇਦਾਰ ਆਪਣੇ ਜਿਹੜੇ ਉਹਨਾਂ ਨੂੰ ਵੀ ਮਤਲਬ ਸ਼ਹੀਦ ਹੋਏ ਉਹ, ਔਰ ਡੇਰੇ ਨੂੰ ਪ੍ਰਮੋਟ ਕੀਤਾ ਹੈਗਾ, ਫਿਰ ਨਿਰੰਕਾਰੀਆਂ ਨੂੰ ਪ੍ਰਮੋਟ ਕੀਤਾ ਹੈਗਾ, ਫਿਰ ਅਕਾਲ ਤਖਤ ਸਾਹਿਬ ਤੇ ਹਮਲਾ ਵੀ ਹੋਇਆ ਹੈਗਾ, ਫਿਰ ਜਿਹੜਾ ਹੈਗਾ ਪੰਜਾਬ ਦਾ ਜਿਹੜਾ ਬਿਜ਼ਨਸ ਸੀ ਉਹਨੂੰ ਵੀ ਖਰਾਬ ਕੀਤਾ ਗਿਆ ਹੈਗਾ।
ਹਾਂਜੀ, ਹਾਂਜੀ, ਬਿਲਕੁਲ, ਹੂੰ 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 ਹੂੰ
ਫਿਰ ਡੇਰਾ ਸਾਧ ਨੂੰ ਜਿਹੜਾ ਇਹ ਮਤਲਬ ਇੱਕ ਨਹੀਂ ਬਹੁਤ ਜ਼ਿਆਦਾ ਹੈਗੇ। ਉਸ ਕਰਕੇ ਜਿਹੜਾ ਹੈਗਾ ਨਾ ਜਥੇਦਾਰ ਸਾਹਿਬਾਨਾਂ ਨੇ ਜੋ ਫੈਸਲਾ ਕੀਤਾ ਹੈਗਾ ਸੀਗਾ ਉਹ ਮਾੜਾ ਨਹੀਂ, ਵਧੀਆ ਕੀਤਾ ਉਹਨਾਂ ਨੇ।
ਹੂੰ
ਲੇਕਿਨ ਕੁਝ ਜਥੇਬੰਦੀ ਜਿਸ ਤਰੀਕੇ ਨਾਲ ਤੁਹਾਨੂੰ ਮੈਂ ਬੇਨਤੀ ਪਹਿਲਾਂ ਕਰ ਚੁੱਕਿਆ ਹੈਗਾ ਵੀ ਹਰ ਇੱਕ ਬੰਦਾ ਹਰ ਗੱਲ ਤੋਂ ਸੰਤੁਸ਼ਟ ਨਹੀਂ ਹੁੰਦਾ ਹੈਗਾ।
ਹੂੰ
ਇਹ ਉਹਦਾ ਸਿੱਟਾ ਇਹੀ ਆ ਕਿ ਜਿਹੜਾ ਅਟੈਕ ਹੋਇਆ ਵੀ ਇਹ ਜਿਹੜੇ ਲੋਕ ਹੈਗੇ ਆ ਇਹ ਇੰਨੀ ਗੱਲ ਦੇ ਨਾਲ ਸੈਟੀਸਫਾਈ ਨਹੀਂ ਹੋਏ ਹੈਗੇ।
ਹੂੰ ਹੂੰ
ਇਹ ਆਪਾਂ ਇਹੀ ਗੱਲ ਆਪਾਂ ਲੈ ਸਕਦੇ ਨਾ ਇੱਥੋਂ।
ਬਿਲਕੁਲ ਬਿਲਕੁਲ। ਚੌਹਾਨ ਸਾਹਿਬ ਨਾ, ਚੌਹਾਨ ਸਾਹਿਬ ਇੱਕ ਮਿੰਟ ਲਈ ਆਪ ਜੀ ਨੂੰ ਸਿਰਫ ਰੋਕੂੰਗਾ, ਤੁਹਾਡੀ ਗੱਲ ਹੀ ਵੱਡੀ ਕਰਨੀ ਹੈ।
ਕਿਉਂ? ਹਾਂਜੀ,
ਨਾਲ ਜਸਪ੍ਰੀਤ ਹੁਣੀ ਵੀ ਮੈਨੂੰ ਦੇਖ ਰਹੇ ਆ, ਉਹਨਾਂ ਨੇ ਇੱਕ ਮੈਨੂੰ ਮੈਸੇਜ ਲਿਖ ਕੇ ਭੇਜਿਆ, ਉਹ ਕਹਿੰਦੇ ਆ ਵੀ ਚੌਹਾਨ ਸਾਹਿਬ ਨੂੰ ਮਾੜਾ ਜਿਹਾ ਪੁੱਛਿਓ, ਕਿਉਂ ਹਰੇਕ ਦੇ ਆਪੋ ਆਪਣੇ ਮਨ ਹੈ ਜਿੱਦਾਂ ਤੁਸੀਂ ਕਹਿ ਰਹੇ ਆ। ਉਹ ਕਹਿੰਦੇ ਵੀ ਸ਼ਾਇਦ ਕੀ ਪਤਾ ਕਿਤੇ ਇਹ ਬਾਦਲਾਂ ਦੀ ਜਾਂ ਇਹਨਾਂ ਦੀ ਰਲੀ ਮਿਲੀ ਆਪਸ ਦੇ ਵਿੱਚ ਹੀ ਕੋਈ ਗੱਲਬਾਤ ਤਾਂ ਨਹੀਂ ਹੈਗੀ, ਤੇ ਜਿਹੜਾ ਆਪ ਹੀ ਅਟੈਕ ਕਰਾ ਕੇ ਜਿਹੜੀ ਇਹਨਾਂ ਨੂੰ ਹੁਣ ਇਸ ਵੇਲੇ ਸੇਵਾ ਲੱਗੀ ਹੋਈ ਆ ਇਸ ਚੋਂ ਕਿਨਾਰੇ ਹੋ ਜਾਣ।
ਦੇਖੋ ਇਹਦੇ ਵਿੱਚ ਤੁਸੀਂ ਮੇਜਰ ਸਿੰਘ ਜੀ ਜਿਹੜੇ ਆਪਣੇ ਜਿਹਨਾਂ ਨੇ ਸਵਾਲ ਕੀਤਾ ਹੈਗਾ ਨਾ, ਇਹ ਮੈਂ ਬੜਾ ਵੈਲਿਡ ਸਵਾਲ ਹੈਗਾ, ਇਹ ਕੋਈ ਇੱਕ ਦੀ ਗੱਲ ਨਹੀਂ ਹੈਗੀ।
ਹਾਂਜੀ
ਇਹ ਤਾਂ ਪੁਲਿਸ ਦੇ ਜਿਹੜੇ ਉੱਥੇ ਹੈੱਡ ਚੀਫ ਹੈਗੇ ਨੇ ਅੰਮ੍ਰਿਤਸਰ ਦੇ, ਉਹਨਾਂ ਨੇ ਵੀ ਗੱਲ ਕਹੀ ਹੈ।
ਹਾਂਜੀ
ਔਰ ਦੂਜੇ ਪਾਸੇ ਗੱਲ ਇਹ ਆ ਵੀ ਜਿਹੜੀ ਇਹਨਾਂ ਦੀ ਪੁਰਾਣੀ ਹਿਸਟਰੀ ਜੋ ਰਹੀ ਆ, ਜੋ ਇਹਨਾਂ ਨੇ ਕਿੰਨੇ ਕੰਮ ਕੀਤੇ ਆ। ਇੱਕ ਗੱਲ ਮੈਂ ਤੁਹਾਨੂੰ ਹੋਰ ਐਗਜ਼ਾਮਪਲ ਦੇ ਦਿੰਦਾ, ਜਿਸ ਤਰੀਕੇ ਦੇ ਨਾਲ ਬਹਿਬਲ ਕਲਾਂ ਦੇ ਵਿੱਚ, ਕੋਟਕਪੂਰੇ ਦੇ ਵਿੱਚ ਜਾਂ ਸੌਦੇ ਸਾਧ ਦੇ ਪੁਸ਼ਾਕ ਦੇ ਬਾਰੇ ਜਾਂ ਸਵਾਂਗ ਰਚਣ ਦੇ ਸੰਬੰਧ ਵਿੱਚ ਇਹ ਕਦੇ ਪੈਰਾਂ ਦੇ ਪਾਣੀ ਪੈਣ ਨਹੀਂ ਦਿੱਤਾ ਸੀਗਾ ਇਹਨਾਂ ਨੇ,
ਹਾਂਜੀ, ਬਿਲਕੁਲ, ਹੂੰ ਹੂੰ ਸੱਚੀ ਗੱਲ ਹੈ।
ਤੇ ਅਕਾਲ ਤਖਤ ਸਾਹਿਬ ਸਭ ਕੁਝ ਮੰਨ ਗਏ ਨਾ ਇਹੋ,
ਹੂੰ
ਠੀਕ ਹੈ ਨਾ।
ਹੂੰ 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 ਹੂੰ
ਤੇ ਜਿਹੜੀ ਇਹੋ ਜਿਹੀ ਘਟਨਾ ਵੀ ਹੈਗੀ ਆ, ਕਿਉਂਕਿ ਉਹ ਆਪਣੀ ਸਾਖ ਜਿਹੜੀ ਆ ਉਹ ਹਮੇਸ਼ਾ ਲਈ ਖਤਮ ਕਰ ਚੁੱਕੇ ਆ,
ਹੂੰ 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 ਹੂੰ
ਔਰ ਉਹ ਸਾਖ ਨੂੰ ਬਚਾਉਣ ਦੇ ਲਈ ਸੁਖਬੀਰ ਸਿੰਘ ਬਾਦਲ ਨੂੰ ਜੇ ਇਹੋ ਜਿਹੀ ਕੋਈ ਕੰਮ ਹੈਗਾ ਉਹਦੇ ਤੇ ਸ਼ੱਕ ਜ਼ਰੂਰ ਕੀਤੀ ਜਾ ਸਕਦੀ ਆ, ਕਿਉਂਕਿ ਜਿੱਥੇ ਹੋ ਰਹੇ ਨੇ ਉਹਨਾਂ ਨੇ ਕੰਮ ਏਦਾਂ ਦੇ ਬਹੁਤ ਸਾਰੇ ਕੀਤੇ ਹੈਗੇ ਆ।
ਹੂੰ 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 ਹੂੰ
ਜਥੇਦਾਰ ਸਾਹਿਬ ਦੇਖੋ, ਇੱਕ ਅਕਾਲ ਤਖਤ ਸਾਹਿਬ ਜਥੇਦਾਰ ਇੱਕ ਸੁਪਰੀਮ ਪਾਵਰ ਜਿਹੜੀ ਸਿੱਖਾਂ ਦੀ ਹੈਗੀ ਆ, ਜੇ ਹਮੇਸ਼ਾ ਜਿਹੜਾ ਕਿ ਹੁਣ ਉਹਨਾਂ ਦਾ ਹੈਗਾ ਇਸ ਮਸਲੇ ਦੇ ਵਿੱਚ, ਜੇ ਨਹੀਂ ਤਾਂ ਬਾਬਾ ਫੂਲਾ ਸਿੰਘ ਦੇ ਬਾਰੇ ਆਪਾਂ ਹਮੇਸ਼ਾ ਉਦਾਹਰਨ ਦਿੰਦੇ ਸੀ ਨਾ ਪਹਿਲਾਂ ਆਪਾਂ, ਉਹ ਉਦਾਹਰਨ ਹੁਣ ਇਹਨਾਂ ਜਥੇਦਾਰਾਂ ਨੇ ਦੁਬਾਰਾ ਮੁੜ ਕੇ ਫੇਰ ਦੁਹਰਾਈ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਸਹੀ ਗੱਲ ਹੈ।
ਤੇ ਕੱਲ ਦਾ ਟਾਈਮ ਜਿਹੜਾ ਸੀਗਾ, ਕੱਲ ਤੱਕ ਉਹਨਾਂ ਜਥੇਦਾਰਾਂ ਨੂੰ ਆਪਣੇ ਘਰ ਬੁਲਾਉਂਦੇ ਰਹੇ ਆ, ਜਿਹੜੇ ਕੱਲ ਤੱਕ ਆਪਣੇ ਉਹਨਾਂ ਜਥੇਦਾਰਾਂ ਨੂੰ ਆਪਣੇ ਘਰਾਂ 'ਚ ਬੁਲਾ ਕੇ ਫੈਸਲੇ ਕਰਵਾ ਰਹੇ ਸੀ, ਤੇ ਅੱਜ ਉਹੀ ਜਿਹੜੇ ਅੱਜ ਉਹਨਾਂ ਦੇ ਸਾਹਮਣੇ ਉਹਨਾਂ ਦੇ ਹੋ ਕੇ ਉਹਨਾਂ ਨੂੰ ਹਰ ਗੱਲ ਮੰਨਣੀ ਪਈ ਆ।
ਹਾਂਜੀ, ਹੂੰ
ਤੇ ਦੂਜੇ ਪਾਸੇ ਇਹ ਹੈਗਾ ਵੀ ਜਿਹੜੇ ਲੋਕ ਏਦਾਂ ਦੀਆਂ ਹਰਕਤਾਂ ਕਰਦੇ ਰਹੇ ਹੋਣ, ਉਹ ਜੇ ਉਹ ਆਪਣੇ ਆਪ ਤੇ ਇਹੋ ਜਿਹਾ ਖੜਯੰਤਰ ਲਾ ਕੇ ਤੇ ਆਪਣੇ ਆਪ ਨੂੰ ਪ੍ਰਮੋਸ਼ਨ ਕਰਨ ਲਈ ਇਹ 'ਚ ਕੋਈ ਬੜੀ ਗੱਲ ਨਹੀਂ, ਹੋ ਵੀ ਸਕਦੀ ਹੈ ਇਹ ਗੱਲ।
ਬਿਲਕੁਲ ਬਿਲਕੁਲ ਸਹੀ ਗੱਲ ਆ। ਕਿਉਂ ਜਿਹੜੀ ਖਾਸ ਕਰਕੇ ਕੌਮ ਦੇ ਵਿੱਚ ਦੋ ਚਿੱਤੀ ਗੱਲਬਾਤ ਚੱਲ ਰਹੀ ਹੈ। ਜੇ ਨਰਾਇਣ ਸਿੰਘ ਚੌੜਾ ਸਾਹਿਬ ਦੀ ਵੀ ਆਪਾਂ ਗੱਲ ਕਰ ਲਈਏ ਜਾਂ ਸੁਖਬੀਰ ਸਿੰਘ ਬਾਦਲ ਦੀ ਗੱਲ ਕਰ ਲਈਏ, ਜਦੋਂ ਹੁਣ ਹਰੇਕ ਦੇ ਆਪੋ ਆਪਣੇ ਮਨਾਂ ਦੇ ਵਲਵਲੇ ਆ ਤੇ ਹਰੇਕ ਬੰਦਾ ਆਪਣੇ ਹਿਸਾਬ ਨਾਲ ਹੀ ਇਹਨਾਂ ਨੇ ਖਾਸ ਕਰਕੇ ਅਕਾਲੀ ਦਲ, ਜੇ ਬਾਦਲ ਦੀ ਗੱਲਬਾਤ ਕਰ ਲਈ ਆਪਾਂ, ਬਾਦਲਾਂ ਨੇ ਵੀ ਆਪਣਾ ਪੂਰਾ ਕਿਰਦਾਰ ਆਲਰੇਡੀ ਖਾਸ ਕਰਕੇ ਜਿਹੜਾ ਇੱਕ ਪਿਆਰ ਸਤਿਕਾਰ ਸੀ 1920 ਵਾਲਾ, ਉਹ ਆਲਰੇਡੀ ਇਹਨਾਂ ਨੇ ਆਪਣਾ ਜ਼ੀਰੋ ਕਰ ਲਿਆ ਆ। ਤੇ ਹੁਣ ਜੇ ਆਪਾਂ ਗੱਲਬਾਤ ਅੱਜ ਖਾਸ ਕਰਕੇ ਮੈਂ ਤੁਹਾਡੇ ਤੋਂ ਇਹੀ ਇੱਥੇ ਹੀ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ ਮੀਨ ਵੀ ਨਰਾਇਣ ਸਿੰਘ ਚੌੜਾ ਹੈ ਕੌਣ ਆ, ਉਹਨਾਂ ਦਾ ਸੁਖਬੀਰ ਸਿੰਘ ਬਾਦਲ ਉੱਤੇ ਹਮਲਾ ਕਰਨ ਦਾ ਅਸਲੀ ਕਾਰਨ ਕੀ ਆ?
ਨਿਰਮਲ ਜਾਂ ਮੈਂ ਮੇਜਰ ਸਿੰਘ ਜੀ, ਮੈਂ ਇਹੀ ਸਮਝਦਾ ਹੈਗਾ ਕਿਉਂਕਿ ਉਹ ਇੱਕ ਮੈਚੁਰ ਇਨਸਾਨ ਆ, ਕੋਈ 70 ਸਾਲ ਦੀ ਉਮਰ ਦੀ ਹੈਗੀ ਆ।
ਬਿਲਕੁਲ।
ਤੇ ਉਹਨਾਂ ਦਾ ਜੋ ਪਿਛੋਕੜ ਜਿਹੜੇ ਆਪਾਂ ਦੇਖਿਆ ਹੈਗਾ ਤੇ ਉਹ ਕੋਈ ਨਵੇਂ ਨਹੀਂ ਇਸ ਗੱਲ ਤੋਂ ਲੱਗੇ ਹੈਗੇ। 84 ਸਾਲ ਦੀ ਗੱਲ ਲਾ ਲਈ ਜਾਵੇ ਤੇ 84 ਤੇ ਥੋੜਾ 40 ਸਾਲ ਤਾਂ ਹੋ ਗਏ ਨਾ ਉਹ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਇਹ ਤੋਂ ਪਹਿਲਾਂ ਵੀ ਜੇ ਆਪਾਂ ਹਿਸਾਬ ਲਾ ਲਿਆ ਜਾਵੇ ਤਾਂ ਉਸ ਵੇਲੇ 25-30 ਸਾਲ ਦੇ ਹੋਣਗੇ ਜਿਸ ਵੇਲੇ ਉਹਦੇ ਉਹ ਇਹਨਾਂ ਕੰਮਾਂ 'ਚ ਇਨਵੋਲਵ ਹੋਏ ਹੋਆ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ
ਤੇ ਉਹ ਇਹ ਕੋਈ ਨਵੇਂ ਨਹੀਂ ਹੈਗੇ, ਉਹ ਪੁਰਾਣੇ ਆ। ਔਰ ਉਹਦੇ ਵਿੱਚ ਉਹੀ ਜਿਹੜੀ ਜੁਝਾਰੂ ਜਥੇਬੰਦੀਆਂ ਜਿਹੜੀਆਂ ਪੰਜਾਬ ਦੇ ਹੱਕਾਂ ਦੇ ਲਈ ਲੜਦੀਆਂ ਹੈਗੀਆਂ, ਮੈਂ ਇਹ ਸਮਝਦਾ ਹੈਗਾ ਕਿ ਉਹਨਾਂ ਚੋਂ ਹੀ ਇੱਕ ਇਹੋ ਨਰਾਇਣ ਸਿੰਘ ਚੌੜਾ ਸਾਹਿਬ ਹੈਗੇ ਆ, ਜਿਹੜੇ ਕਿ ਆਪਣੇ ਮਨ ਦੇ ਵਿੱਚ ਜੋ ਪਿੱਛੇ ਕੌਮ ਦੇ ਨਾਲ ਹੋਇਆ ਹੈਗਾ ਜਾਂ ਇਹਨਾਂ ਲੋਕਾਂ ਨੇ ਸਿੱਖ ਹੁੰਦੇ ਹੋਏ ਕੌਮ ਦੇ ਨਾਲ ਗਦਾਰੀਆਂ ਕੀਤੀਆਂ ਜਾਂ ਨੁਕਸਾਨ ਕੀਤੇ ਹੈਗੇ ਆ, ਉਹ ਜਿਹੜਾ ਗੁੱਸਾ ਔਰ ਗਿਲਾ ਹੈਗਾ ਉਹ ਨਰਾਇਣ ਸਿੰਘ ਦੇ ਮਨ ਵਿੱਚ ਹੈ। ਜਿਸ ਤਰੀਕੇ ਨਾਲ ਕਿ ਆਮ ਬਹੁਤ ਸਾਰੇ ਬਹੁਤੀ ਗਿਣਤੀ ਲੋਕ ਸਿੱਖਾਂ ਵਿੱਚ ਇਹ ਗੱਲ ਹੈਗੀ ਹੈ।
ਹਾਂਜੀ,
ਜਿਹੜੀ ਕਿ ਉਹ ਇਸ ਗੱਲ ਨੂੰ, ਇਸ ਪਰਿਵਾਰ ਨੂੰ, ਇਸ ਟੋਲੇ ਨੂੰ ਮੁੜ ਕੇ ਦੁਬਾਰਾ ਆਉਣ ਦੇ ਵਿੱਚ ਉਹ ਕਿਸੇ ਗੱਲ ਤੇ ਬਰਦਾਸ਼ਤ ਨਹੀਂ ਕਰਨਗੇ ਉਹ। ਔਰ ਇਹੀ ਕਾਰਨ ਹੈਗਾ ਜਿਹਦੇ ਕਰਕੇ ਜਿਹੜਾ ਉਹਨਾਂ ਤੇ ਅਟੈਕ ਹੋਇਆ ਹੈਗਾ। ਇਹ ਇੱਕ ਜਿਹੜੀ ਮਨਾਂ ਦੇ ਵਿੱਚ ਜਿਹੜੀ ਇੱਕ ਸੁਲਝ ਦੀ ਅੱਗ ਹੈਗੀ ਨਾ, ਉਹਦਾ ਸਬੂਤ ਹੈ।
ਹਾਂਜੀ, ਖਾਸ ਕਰਕੇ ਬਾਦਲਾਂ ਦੇ ਖਿਲਾਫ ਜਿਹੜੀ ਮਨਾਂ ਦੇ ਵਿੱਚ ਇਹ ਆਮ ਬੰਦੇ ਦੇ ਵੀ ਇੱਕ ਸੀਗੀ ਗੱਲਬਾਤ, ਉਹ ਸੁਣ ਕੇ ਬਾਹਰ ਆਈ ਆ। ਤੇ ਖਾਸ ਕਰਕੇ ਜੇ ਕੁਝ ਗੱਲਾਂ ਜੇ ਹੁਣ ਆਪਾਂ ਸੋਸ਼ਲ ਮੀਡੀਆ ਦੇ ਹਿਸਾਬ ਨਾਲ ਵੀ ਚੌਹਾਨ ਸਾਹਿਬ ਗੱਲਬਾਤ ਕਰ ਲਈਏ, ਹਰੇਕ ਦੇ ਮਨ ਦੇ ਆਪੋ ਆਪਣੇ ਬਲਬਲੇ ਆ। ਉਹ ਕਹਿੰਦੇ ਵੀ ਜੇ ਦਰਬਾਰ ਸਾਹਿਬ ਦੇ ਵਿੱਚ ਨਾ ਗੱਲਬਾਤ ਹੁੰਦੀ, ਜੇ ਗੋਲੀ ਦੇਖੋ ਇਹ ਕਿਸੇ ਬੰਦੇ ਨੇ ਇਹਦੀ ਨਿਖੇਧੀਆਂ ਕੀਤੀਆਂ, ਖਾਸ ਕਰਕੇ ਜੇ ਆਪਾਂ ਕੈਪਟਨ ਸਾਹਿਬ ਦੀ ਗੱਲ ਕਰ ਲਈਏ ਜਾਂ ਰਾਜਾ ਅਮਰਿੰਦਰ ਸਾਹਿਬ ਜਿਹੜੇ ਕਾਂਗਰਸ ਦੇ ਪ੍ਰਧਾਨ ਆ, ਉਹਨਾਂ ਨੇ ਵੀ ਸਖਤ ਨਿਖੇਧੀ ਕੀਤੀ ਹੈ। ਆਪੋ ਆਪਣੇ ਸਟਾਈਲ ਦੇ ਵਿੱਚ ਆਪੋ ਆਪਣਾ ਸਿਆਸਤ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਉਹਨਾਂ ਨੇ ਆਪੋ ਆਪਣੇ ਹਿਸਾਬ ਨਾਲ ਇਸ ਜਿਹੜਾ ਗੋਲੀ ਉੱਥੇ ਦਾ ਘਟਨਾ ਹੋਈ ਆ ਇਹਦੀ ਨਿਖੇਧੀ ਕੀਤੀ ਹੈ। ਤੇ ਅਸੀਂ ਖਾਸ ਕਰਕੇ ਅੱਜ ਇਸ ਗੱਲ ਨਾਲ ਮੈਂ ਤੁਹਾਨੂੰ ਜਿੱਦਾਂ ਮੇਰੇ ਵੀ ਮਨ ਦੇ ਵਿੱਚ ਸੀਗੀ ਗੱਲਬਾਤ ਵੀ ਨਰਾਇਣ ਸਿੰਘ ਚੌੜੇ ਦੀ ਆਪਾਂ ਗੱਲਬਾਤ ਕਰਨਾ ਚਾਹੁੰਦੇ ਸੀ ਤੇ ਚੌਹਾਨ ਸਾਹਿਬ ਨੇ ਬੜੇ ਬਹੁਤ ਹੀ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਜਿਹੜਾ ਸ਼ਾਨਾ ਲਾਹਿਆ, ਤੇ ਮੈਂ ਸਮਝ ਰਿਹਾ ਹਾਂ ਵੀ ਤੁਸੀਂ ਸਾਰੇ ਇਸ ਨਾਲ ਮੇਰੇ ਨਾਲ ਸਹਿਮਤ ਹੋਵੋਗੇ ਵੀ ਇਹ ਉਹਨਾਂ ਦੇ ਪਰਸਨਲੀ ਆਪਣੇ ਮਨ ਦੇ ਵਲਵਲੇ ਸੀਗੇ ਜਿਹੜੇ ਉਹਨਾਂ ਨੇ ਉੱਥੇ ਕੱਢੇ ਆ, ਤੇ ਜੋ ਵੀ ਗੱਲਬਾਤ ਹੋਈ, ਚਲੋ ਆਪਾਂ ਬਾਕੀ ਸਮੇਂ ਦੇ ਆਪਾਂ ਗਰਭ ਦੇ ਵਿੱਚ ਛੱਡ ਦੇਣਾ ਆ। ਜੋ ਉਹਨਾਂ ਨੂੰ ਹੁਣ ਸਰਕਾਰਾਂ ਨੇ ਜਾਂ ਮੌਕੇ ਦੀਆਂ ਅਫਸਰਾਂ ਨੇ ਹੁਣ ਉਹਨੂੰ ਸਜ਼ਾ ਦੇਣੀ ਆ, ਉਹ ਸਰਕਾਰਾਂ ਨੂੰ ਪਤਾ ਆ। ਤੇ ਬਾਕੀ ਮੈਂ ਚੌਹਾਨ ਸਾਹਿਬ ਇੱਥੇ ਤੁਹਾਤੋਂ ਇਜਾਜ਼ਤ ਵੀ ਲੈਣੀ ਆ, ਜਾਂਦੇ ਜਾਂਦੇ ਹੋਰ ਕੋਈ ਕਹਿਣਾ ਚਾਹੁੰਦੇ ਆ?
ਬਸ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਤੇ ਚੌਹਾਨ ਸਾਹਿਬ ਤੁਸੀਂ, ਹਾਂਜੀ।
ਜੀ, ਮੈਂ ਪਿਆਰ ਸਤਿਕਾਰ ਨਾਲ ਦੁਬਾਰਾ ਫੇਰ ਆਪ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੌਹਾਨ ਸਾਹਿਬ, ਮੇਰੇ ਵੱਲੋਂ ਵੀ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।